ਮੇਰਾ ਨਾਂ ਹਰਭਜਨ ਸਿੰਘ ਹੈ ਜੀ, ਮੈਂ ਕਿਸਾਨ ਹਾਂ ਇੱਥੋਂ ਦਾ। ਤੇ ਲੋਕਾਂ ਦੇ ਝੋਨੇ ਲੱਗਣ ਵਾਲੇ ਹੋਏ ਆ ਤੇ ਇਹਨਾਂ ਨੇ ਸੂਆ ਬਣਾਉਣਾ ਚਾਲੂ ਕਰਤਾ, ਕਿਉਂਕਿ ਝੋਨੇ 15 ਤਰੀਕ ਨੂੰ ਲੱਗਣੇ ਸੀ ਤੇ ਸੂਆ ਹੁਣ ਬਣਾਉਣਾ ਚਾਲੂ ਕਰਤਾ। ਔਰ ਸੂਆ ਅਜੇ ਬਣਿਆ ਨਹੀਂ ਤੇ ਟੁੱਟਣਾ ਪਹਿਲਾਂ ਚਾਲੂ ਹੋ ਗਿਆ। 4 ਜੂਨ ਤੋਂ ਬਾਅਦ 'ਚ ਇਹਨਾਂ ਚਾਲੂ ਕੀਤਾ ਵਾ ਤੇ ਆਹ ਹੁਣ ਵੇਖੋ, ਅਜੇ ਬਣ ਡਿਆ ਵਾ, ਅਜੇ ਬਣਿਆ ਨਹੀਂ ਗਾ, ਰਸਤੇ 'ਚ ਆ ਤੇ ਪਾਣੀ ਵੀ ਨਹੀਂ ਛੱਡਿਆ। ਪਾਣੀ ਛੱਡਣ ਤੋਂ ਬਗੈਰ ਹੀ ਇਹ ਟੁੱਟਣਾ ਚਾਲੂ ਹੋ ਗਿਆ। ਇੰਨਾ ਘਟੀਆ ਮਟੀਰੀਅਲ ਲਾਇਆ ਨਾ। ਫਿਰ ਮੋਗੇ ਨਹੀਂ ਲਾ ਰਹੇ, ਮੋਗੇ ਵੀ ਉਸ ਤਰ੍ਹਾਂ ਹੀ ਮਤਲਬ ਸੜੀ ਜਾਣ ਡੇ। ਜਿੱਥੇ ਮੋਗੇ ਲੱਗਣੇ ਆ, ਉੱਥੇ ਲਾ ਨਹੀਂ ਰਹੇ ਮੋਗਾ ਕਿਤੇ ਵੀ। ਉਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਗਲੋਂ ਗਲਾਵਾਂ ਨਹੀਂ ਲਾਉਣ ਡੇ, ਮਤਲਬ ਇੱਕ ਤਰ੍ਹਾਂ ਦਾ ਗਲੋਂ ਗਲਾਵਾਂ ਲਾਉਣ ਡਿਆ। ਆਹ ਵੇਖੋ ਤੁਹਾਡੇ ਸਾਹਮਣੇ ਆ, ਮੀਂਹ ਨਹੀਂ ਪਿਆ, ਮਤਲਬ ਬਾਅਦ 'ਚ ਮੀਂਹ ਨਹੀਂ ਪਿਆ, ਮਤਲਬ ਮੀਂਹ ਤੋਂ ਪਹਿਲਾਂ ਹੀ ਆਹ ਕੰਮ ਹੋ ਗਿਆ ਖਰਾਬ।
ਇੱਥੋਂ ਸਾਰਾ ਹੋਇਆ ਤੇ ਕਿਹੜੇ ਕਾਰਨਾਂ ਕਰਕੇ ਇਹ ਟੁੱਟਾ ਇੱਥੋਂ ਬਾਲਕ?
ਇਹ ਬਸ ਘਟੀਆ ਮਟੀਰੀਅਲ ਕਰਕੇ।
ਤੇ
ਘਟੀਆ ਮਟੀਰੀਅਲ ਕਰਕੇ।
ਇਹਦੇ ਰੋਲਰ ਨਾਲ ਇੱਥੋਂ ਕੰਪੈਕਸ਼ਨ ਹੋਈ?
ਇੱਥੇ ਕੋਈ ਰੋਲਰ ਨਹੀਂ ਫਿਰਿਆ ਗਿਆ। ਉਸ ਤਰ੍ਹਾਂ ਗਲੋਂ ਗਲਾਂ ਲਾਇਆ, ਕੋਈ ਰੋਲਰ ਨਹੀਂ ਫਿਰਿਆ ਗਿਆ।
ਤੇ ਠੀਕ ਆ, ਆਪਾਂ ਕੀ ਮੰਗ ਕਰਦੇ ਹੁਣ?
ਆਪਾਂ ਵੀ ਇਹਨੂੰ ਚੰਗੀ ਤਰ੍ਹਾਂ ਬਣਾਇਆ ਜਾਵੇ ਤੇ ਜਿਹੜੇ ਮੋਗੇ ਲਾਉਣ ਵਾਲੇ ਮੋਗੇ ਲਾਈ ਜਾਣ, ਨਾਲੋਂ ਨਾਲ ਮੋਗੇ ਲਾਈ ਜਾਣ ਤੇ ਪਾਣੀ ਛੱਡਿਆ ਜਾਵੇ। ਕਿਉਂਕਿ ਪਾਣੀ ਇਹ ਹੁਣ ਤੇ ਝੋਨਾ ਲਾਉਣ ਦੀ, ਲੋਕਾਂ ਨੇ ਝੋਨਾ ਲਾਉਣਾ ਤੇ ਹੁਣ ਪਾਣੀ ਬੰਦ ਕੀਤਾ ਇਹਨਾਂ।
ਇਹ ਕੀ ਨਾਂ ਸੂਏ ਦਾ?
ਇਹ ਜੀ ਰਾਜਬਾਗ ਬਿਸ਼ੰਬਰਪੁਰਾ।
ਬਿਸ਼ੰਬਰਪੁਰਾ।
ਹਾਂ, ਰਾਜਬਾਗ।
ਬਿਸ਼ੰਬਰਪੁਰਾ ਮਾਈਨਰ। ਠੀਕ ਆ ਜੀ। ਇਹ ਹਨ ਡਾਕਟਰ ਹਰਭਜਨ ਸਿੰਘ ਜੀ ਗਿੱਲ ਗਹਿਰੀ ਮੰਡੀ ਤੇ, ਜਿਨ੍ਹਾਂ ਨੇ ਆਪਣੀ ਪੂਰੀ ਇਹ ਦੱਸੀ ਆ। ਤੇ ਆਹ ਹੁਣ ਮੈਂ ਦੱਸਣਾ ਵੀ ਇਹਦੇ ਤੇ ਲਾਈਨਿੰਗ ਦਾ ਕੰਮ ਜੋ ਹੋ ਰਿਹਾ RCC work ਦਾ, ਇਹਦੇ ਕਾਰਨ ਦੋ ਨੇ। ਇੱਕ ਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਡਾਕਟਰ ਸਾਹਿਬ ਨੇ ਘਟੀਆ ਮਟੀਰੀਅਲ ਵਰਤਣਾ, ਇੱਕ ਕਾਰਨ ਇਹ ਵੀ ਮੁੱਢਲੇ ਪੱਧਰ ਦੇ ਉੱਤੇ ਇਹਦੀ ਰੋਡ ਜਿਹੜਾ ਰੋਲਰ ਫਿਰਦਾ ਹੁੰਦਾ 6 ਫੁੱਟਾ, ਉਹ ਕੋਈ ਇਹਦੇ ਤੇ ਨਹੀਂ ਫੇਰਿਆ ਗਿਆ ਤੇ ਸਿਰਫ ਮਸ਼ੀਨਾਂ ਦੇ ਨਾਲ ਕੰਪੈਕਸ਼ਨ ਹੋਈ ਆ। ਤੇ ਜਦੋਂ ਬਾਰਿਸ਼ ਪਈ ਆ ਤੇ ਇਹ ਮਿੱਟੀ ਬੈਠੀ ਆ, ਪੋਲੀ ਹੋਣ ਕਰਕੇ ਜਿਹੜਾ ਇਹ ਸਾਰਾ ਟੁੱਟ ਗਿਆ, ਇੱਥੇ ਤਰੇੜਾਂ ਪਾੜ ਗਈਆਂ। ਤੇ ਆਹ ਮੈਂ ਦੇਖਿਆ ਮੇਰੇ ਆਉਣ ਤੋਂ ਪਹਿਲਾਂ ਇਹਨਾਂ ਨੇ ਜੋ ਵੀ ਲਾਈਨਿੰਗ ਕਰ ਰਹੇ ਇੱਥੇ ਤੇ ਉਹਨਾਂ ਨੇ ਪੁੱਟਿਆ। ਤੇ ਆਹ ਦੇਖੋ, ਇਸ ਤਰ੍ਹਾਂ ਕੰਪੈਕਸ਼ਨ ਨਾ ਹੋਣ ਦੀ ਵਜ੍ਹਾ ਕਰਕੇ ਸਾਰਾ ਇਸ ਤਰ੍ਹਾਂ ਪਾੜਦਾ ਜਾ ਰਿਹਾ। ਇਹਦੇ ਸਬੰਧ ਵਿੱਚ ਜਿਹੜੀ ਆ ਸੰਬੰਧਿਤ ਅਧਿਕਾਰੀਆਂ ਜਿਨ੍ਹਾਂ ਨੇ ਅਣਗਹਿਲੀ ਵਰਤੀ ਆ ਕੰਪੈਕਸ਼ਨ ਕਰਾਉਣ ਦੇ ਵਿੱਚ, ਕੰਮ ਕਰਾਉਣ ਦੇ ਵਿੱਚ, ਉਹਨਾਂ ਦੇ ਅਤੇ ਠੇਕੇਦਾਰ ਦੇ ਖਿਲਾਫ ਜਿਹੜੀ ਆ ਇਹ ਕਾਰਵਾਈ ਹੋਣੀ ਚਾਹੀਦੀ ਆ। ਉਹਨੂੰ ਇਸ ਤਰ੍ਹਾਂ ਦਾ ਕੰਮ ਕਰਨ ਤੋਂ ਬਲੈਕ ਲਿਸਟ ਕਰਨਾ ਚਾਹੀਦਾ। ਤੇ ਪਾਣੀ ਆਉਣ ਤੋਂ ਪਹਿਲਾਂ ਹੀ ਮਾੜੇ ਜਿਹੇ ਬਾਰਿਸ਼ ਦੇ ਨਾਲ ਹੀ ਇਹ ਟੁੱਟ ਗਿਆ ਤੇ ਜਦੋਂ ਪਾਣੀ ਇਹਦੇ ਵਿੱਚ ਆਇਆ, ਇਹ ਸਿਮ ਜੇਗਾ ਤੇ ਸਿਮ ਕੇ ਹੋਰ ਕਈ ਥਾਵਾਂ ਤੋਂ ਇਹਦਾ ਬੈਠਣ ਦੀ ਸੰਭਾਵਨਾ ਵਾ। ਤੋ ਇਹਦੇ ਜਾਂਚ ਪੜਤਾਲ ਜਿਹੜੀ ਉਹ ਵੱਡੇ ਪੱਧਰ ਦੇ ਉੱਤੇ ਹੋਣੀ ਚਾਹੀਦੀ ਆ। ਸੋ ਇੱਥੇ ਹੀ ਕਹਿੰਦਾ ਮੈਂ ਇਹ ਸਮਾਪਤੀ ਕਰਦਾ ਹਾਂ।